ਕਹਾਣੀ ਜਗਤ ਇੱਕ ਵਾਰ ਫੇਰ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਥੀਓ, ਅੱਜ ਦੀ ਆਪਣੀ ਰਚਨਾ ਹੈ ਵਫ਼ਾਦਾਰੀ। ਇੱਕ ਵਾਰ ਇੱਕ ਪਤਨੀ ਨੇ ਆਪਣੀ ਪਤੀ ਦੀ ਵਫ਼ਾਦਾਰੀ ਨੂੰ ਕੁਝ ਇਸ ਤਰ੍ਹਾਂ ਚੈੱਕ ਕੀਤਾ। ਪਤਨੀ ਨੂੰ ਵਿਆਹ ਦੇ ਕਾਫੀ ਸਾਲਾਂ ਬਾਅਦ ਖਿਆਲ ਆਇਆ ਕਿ ਜੇਕਰ ਉਹ ਆਪਣੇ ਪਤੀ ਨੂੰ ਛੱਡ ਕੇ ਚਲੀ ਜਾਵੇ ਤਾਂ ਉਸ ਦਾ ਪਤੀ ਕਿਵੇਂ ਜਿਹਾ ਮਹਿਸੂਸ ਕਰੇਗਾ। ਇਹ ਵਿਚਾਰ ਉਸ ਨੇ ਇੱਕ ਕਾਗਜ਼ ਤੇ ਲਿਖਿਆ ਅਤੇ ਲਿਖਿਆ, ਮੈਂ ਤੇਰੇ ਨਾਲ ਰਹਿ ਕੇ ਹੁਣ ਅੱਕ ਚੁੱਕੀ ਹਾਂ, ਹੁਣ ਮੈਨੂੰ ਤੇਰੇ ਸਾਥ ਦੀ ਕੋਈ ਲੋੜ ਨਹੀਂ, ਇਸ ਲਈ ਮੈਂ ਹਮੇਸ਼ਾ ਲਈ ਤੈਨੂੰ ਅਤੇ ਇਸ ਘਰ ਨੂੰ ਛੱਡ ਕੇ ਜਾ ਰਹੀ ਹਾਂ। ਉਸਨੇ ਇਹ ਕਾਗਜ਼ ਇੱਕ ਟੇਬਲ ਤੇ ਰੱਖਿਆ ਅਤੇ ਆਪ ਉਹ ਬੈੱਡ ਦੇ ਹੇਠਾਂ ਲੁਕ ਗਈ। ਜਦੋਂ ਉਸਦਾ ਪਤੀ ਆਇਆ, ਉਸਨੇ ਉਹ ਕਾਗਜ਼ ਚੁੱਕਿਆ ਅਤੇ ਕਾਫੀ ਦੇਰ ਉਹ ਚੁੱਪ ਰਿਹਾ। ਇਸ ਤੋਂ ਬਾਅਦ ਉਸਨੇ ਕਾਗਜ਼ ਤੇ ਕੁਝ ਲਿਖਿਆ ਅਤੇ ਸੀਟੀ ਵਜਾਉਂਦਾ ਹੋਇਆ ਬਾਹਰ ਚਲਾ ਗਿਆ। ਫਿਰ ਉਸਨੇ ਕੱਪੜੇ ਬਦਲੇ, ਫੋਨ ਚੁੱਕਿਆ ਤੇ ਇੱਕ ਲੜਕੀ ਨੂੰ ਫੋਨ ਕੀਤਾ, ਕਿਹਾ, ਅੱਜ ਮੈਂ ਆਜ਼ਾਦ ਹੋ ਗਿਆ। ਸ਼ਾਇਦ ਮੇਰੀ ਪਤਨੀ ਨੂੰ ਅਹਿਸਾਸ ਹੋ ਗਿਆ ਕਿ ਉਹ ਮੇਰੇ ਪਸੰਦ ਦੀ ਨਹੀਂ ਸੀ, ਇਸ ਲਈ ਉਹ ਮੈਨੂੰ ਅਤੇ ਮੇਰੇ ਘਰ ਨੂੰ ਛੱਡ ਕੇ ਹਮੇਸ਼ਾ ਲਈ ਚਲੀ ਗਈ ਹੈ। ਅੱਜ ਤੋਂ ਮੈਂ ਆਜ਼ਾਦ ਹਾਂ, ਤੈਨੂੰ ਮਿਲਣ ਲਈ ਸਾਹਮਣੇ ਪਾਰਕ ਦੇ ਵਿੱਚ ਆ ਰਿਹਾ, ਤੂੰ ਵੀ ਜਲਦੀ ਤਿਆਰ ਹੋ ਕੇ ਉੱਥੇ ਪਹੁੰਚ। ਪਤੀ ਜਿਵੇਂ ਹੀ ਘਰ ਤੋਂ ਬਾਹਰ ਗਿਆ ਤਾਂ ਉਹ ਉਸਦੀ ਪਤਨੀ ਬੈੱਡ ਤੋਂ ਬਾਹਰ ਨਿਕਲੀ ਤਾਂ ਉਸ ਦਾ ਚਿਹਰਾ ਹੰਝੂਆਂ ਦੇ ਨਾਲ ਭਰਿਆ ਹੋਇਆ ਸੀ। ਉਸਨੇ ਕੰਬਦੇ ਹੋਏ ਹੱਥਾਂ ਦੇ ਨਾਲ ਉਹ ਕਾਗਜ਼ ਚੁੱਕਿਆ। ਉਸ ਵਿੱਚ ਲਿਖਿਆ ਸੀ, ਪਾਗਲ, ਤੇਰੇ ਪੈਰ ਬੈੱਡ ਦੇ ਹੇਠੋਂ ਮੈਨੂੰ ਦਿਖ ਰਹੇ ਸਨ। ਜਲਦੀ ਉੱਠ, ਚਾਹ ਬਣਾ ਕੇ ਰੱਖ, ਸਾਹਮਣੇ ਪਾਰਕ ਦੇ ਵਿੱਚੋਂ ਤੇਰੇ ਲਈ ਬ੍ਰੈਡ ਲੈ ਕੇ ਆ ਰਿਹਾ ਗਾ। ਮੇਰੀ ਜ਼ਿੰਦਗੀ ਦੀਆਂ ਖੁਸ਼ੀਆਂ ਤੇਰੇ ਨਾਲ ਹੀ ਨੇ, ਅੱਧੀਆਂ ਤੈਨੂੰ ਸਤਾਉਣ 'ਚ ਨੇ ਅਤੇ ਅੱਧੀਆਂ ਤੈਨੂੰ ਮਨਾਉਣ 'ਚ ਨੇ। ਪਤੀ ਪਤਨੀ ਜਿਹਾ ਪਿਆਰਾ ਰਿਸ਼ਤਾ ਇਸ ਦੁਨੀਆ ਦੇ ਵਿੱਚ ਕੋਈ ਹੋਰ ਨਹੀਂ। ਇਸ ਦੇ ਵਿੱਚ ਪਿਆਰ ਵੀ ਹੈ, ਤਕਰਾਰ ਵੀ ਹੈ, ਇਹਦੇ ਵਿੱਚ ਲੜਾਈ ਵੀ ਹੈ, ਰੁੱਸਣਾ ਮਨਾਉਣਾ ਵੀ ਹੈ, ਗੁੱਸਾ ਵੀ ਹੈ ਅਤੇ ਪਿਆਰ ਵੀ ਬੇਹਿਸਾਬ ਹੈ। ਜੇਕਰ ਤੁਸੀਂ ਵਿਆਹੇ ਹੋਏ ਨਹੀਂ ਤਾਂ ਇਸ ਰਚਨਾ ਨੂੰ ਤੁਸੀਂ ਆਪਣੀ ਮਾਤਾ ਪਿਤਾ ਦੇ ਨਾਲ ਸੰਬੰਧਿਤ ਕਰਕੇ ਦੇਖ ਸਕਦੇ ਹੋਗੇ। ਜੇਕਰ ਤੁਸੀਂ ਵਿਆਹੇ ਹੋਵੋਗੇ ਤਾਂ ਮੈਨੂੰ ਪੂਰਾ ਯਕੀਨ ਹੈ ਤੁਸੀਂ ਇਸ ਰਚਨਾ ਨੂੰ ਆਪਣੇ ਸਾਥੀ ਦੇ ਨਾਲ ਜ਼ਰੂਰ ਸ਼ੇਅਰ ਕਰਿਓਗੇ। ਜੇਕਰ ਰਚਨਾ ਤੁਹਾਨੂੰ ਵਧੀਆ ਲੱਗੀ ਤਾਂ ਇੱਕ like, comment ਜ਼ਰੂਰ ਕਰਿਓ। ਇਸ ਰਚਨਾ ਨੂੰ ਅੱਗੇ ਵੀ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਤੁਹਾਡਾ ਆਪਣਾ ਚੈਨਲ ਹੈ, ਇਸ ਕਰਕੇ ਇਸ ਨੂੰ subscribe ਵੀ ਜ਼ਰੂਰ ਕਰਿਓ। ਧੰਨਵਾਦ।